ਆ।
ਹਾਂ,
ਅੱਛਾ, ਹੁਣ ਹੁਣ ਦੀ ਲੈ ਲਓ ਤੁਸੀਂ, ਥੋੜੇ ਦਿਨ ਪਹਿਲਾਂ ਦੀ, ਮੇਰੇ ਹਿਸਾਬ ਨਾਲ ਹਜੇ ਹਫਤਾ ਵੀ ਨਹੀਂ ਹੋਇਆ ਹੋਣਾ, ਇਹ ਤੋਂ ਘੱਟ ਸਮਾਂ ਆ, ਨੰਗਲ ਦੇ ਵਿੱਚ ਇੱਕ ਲੇਡੀ ਦਾ ਕਤਲ ਕਰਤਾ ਪ੍ਰਵਾਸੀ ਨੇ।
ਪ੍ਰਵਾਸੀ ਨੇ।
ਲੱਭਿਆ ਕਿੱਥੋਂ? ਹਿਮਾਚਲ ਜਾ ਕੇ ਮੰਡੀ ਤੋਂ ਫਿਰ ਲਿਆਂਦਾ ਚੱਕ ਕੇ ਪੰਜਾਬ ਪੁਲਿਸ ਨੇ।
ਅਸੀਂ ਇੱਕ ਖਬਰ
ਵਾ ਨਸ਼ੇ ਵਾਲਾ। ਯਾਰ ਸਾਨੂੰ ਕਿਆ ਪਤਾ ਇਹ ਪ੍ਰਵਾਸੀ ਆਪਣੀਆਂ ਝੁੰਗੀਆਂ ਦੇ ਵਿੱਚ ਸ਼ਾਇਦ ਨਸ਼ਾ ਹੀ ਸਪਲਾਈ ਕਰਦੇ ਹੋਣ।
ਆ, ਤੁਸੀਂ ਰੋਜ਼ ਤਾਂ ਖਬਰਾਂ ਲੱਗਦੀਆਂ ਅਨੰਦਪੁਰ ਸਾਹਿਬ ਦੇ ਬੱਸ ਅੱਡੇ ਦੇ ਸਾਹਮਣੇ ਕਹਿੰਦੇ ਝੁੰਗੀਆਂ ਦੇ ਵਿੱਚ ਹੋ ਰਹੀ ਹੈ ਨਜਾਇਜ਼ ਸ਼ਰਾਬ ਦੀ।
ਲਿਖਿਆ ਜਾਂਦਾ ਅਨੰਦਪੁਰ ਸਾਹਿਬ, ਬਦਨਾਮੀ ਕਿਹਦੀ ਹੈ? ਅਨੰਦਪੁਰ ਸਾਹਿਬ ਦੀ।
ਅਨੰਦਪੁਰ ਸਾਹਿਬ।
ਅਨੰਦਪੁਰ ਸਾਹਿਬ ਵਾਸੀਆਂ ਦਾ ਛੱਡੋ, ਕੋਈ ਵੀ ਵਿਸ਼ਾ ਲੈ ਲਓ ਤੁਸੀਂ, ਅਗਰ ਤੁਸੀਂ ਕੋਈ ਗਲਤ ਕੰਮ ਕਰ ਰਹੇ ਨਾ, ਮੈਂ ਮੈਂ ਤੁਹਾਨੂੰ ਕਹਿਣਾ ਹੀ ਨਹੀਂ ਹੈ, ਬੰਦੇ ਦਿਮਾਗ 'ਚ ਗੱਲ ਆਂਦੀ।
ਹੂੰ ਹੂੰ
ਭਾਵੇਂ ਮੰਨ ਲਓ ਤੁਸੀਂ ਪਿੰਡ ਦੇ ਮੁਖੀ ਹੈ ਜਾਂ ਤੁਸੀਂ ਤੁਹਾਡੇ ਕੋਲ ਕੋਈ ਅਹੁਦਾ ਪਿੰਡ ਦਾ, ਯਾਰ ਜੇਕਰ ਤੁਸੀਂ ਕੋਈ ਗਲਤ ਕੰਮ ਕਰ ਰਹੇ ਤਾਂ ਤੁਹਾਨੂੰ ਸਾਡਾ ਕਹਿਣ ਦਾ ਫਰਜ਼ ਬਣਦਾ।
ਹੂੰ
ਸਾਡੇ ਲੋਕ ਕੀ ਕਰਦੇ? ਨਹੀਂ, ਮੈਂ ਕਾਹਨੂੰ ਬੁਰਾ ਬਣਾ, ਮੈਨੂੰ ਗੱਲ ਲੋੜ ਹੈ।
ਹੂੰ ਜੇ ਤੁਸੀਂ ਰੋਕੋਗੇ ਤਾਂ ਪਿੰਡ ਵਾਲਿਆਂ ਨੇ ਕਹਿਣਾ ਇਹ ਤਾਂ ਚੌਧਰ ਕਰਦਾ,
ਇਹ ਤਾਂ ਚੌਧਰ ਕਰਦਾ, ਇਹਨੂੰ ਤਾਂ ਚੌਧਰ ਦੀ ਭੁੱਖ ਹੈ।
ਇਹਨੂੰ ਚੌਧਰ ਦੀ।
ਯਾਰ ਜੇ ਅਸੀਂ ਜੇ ਮਾੜੇ ਨੂੰ ਮਾੜਾ ਕਹਿਤਾ
ਅੱਛਾ, ਜੇ ਤੁਸੀਂ ਨਹੀਂ ਬੋਲਦੇ ਫਿਰ ਲੋਕਾਂ ਨੇ ਕਹਿਣਾ ਤੁਸੀਂ ਮਰੇ ਵੇ ਤੇ।
ਫਿਰ ਪਤਾ ਕਿਆ ਕਰਦੇ? ਫਿਰ ਉਹਨਾਂ ਦਾ ਸੌਖਾ ਜਿਹਾ ਤਰੀਕਾ, ਪੰਜ ਸੱਤ ਜੁੰਡਲੀ ਬਣਾ ਕੇ ਬਹਿ ਜਾਣਾ, ਉਹਦੀ ਨਿੰਦਿਆ ਸ਼ੁਰੂ ਕਰ ਦੇਣੀ।
ਨਹੀਂ ਨਹੀਂ, ਜਦੋਂ ਉਹ ਕੋਈ ਭਈਆ ਪ੍ਰਵਾਸੀ ਕੋਈ ਵੀ ਹੈ, ਜਦੋਂ ਪਿੰਡ 'ਚ ਕੋਈ ਗਲਤ ਕਾਂਡ ਕਰ ਦੂੰਗਾ ਫਿਰ ਲੋਕ ਕਹਿਣਗੇ ਤੁਸੀਂ ਮਰੇ ਵੇ ਤੇ,
ਗੱਲ ਤਾਂ ਉਹੀ ਹੈ ਨਾ ਜੀ, ਫਿਰ ਬਦਨਾਮੀ ਸਾਰੇ ਪੰਜਾਬ ਦੀ, ਸਾਰੇ ਪਿੰਡ ਦੀ, ਸਾਰੇ ਇਲਾਕੇ ਦੀ।
ਤੁਸੀਂ ਮਰੇ ਵੇ, ਤੁਸੀਂ ਪਹਿਲਾਂ ਕਿਉਂ ਨਹੀਂ ਦੇਖਿਆ?
ਪਹਿਲਾਂ ਕਿਉਂ ਨਹੀਂ ਦੇਖਿਆ?
ਜਦੋਂ ਪਹਿਲਾਂ ਬੋਲਦਾ ਸੀਗਾ ਉਹਨੂੰ ਪਿੰਡ ਵਾਲੇ ਕਹਿੰਦੇ ਇਹਦਾ ਮਤਲਬ। ਪਰ ਉਹ ਬੰਦੇ ਪੰਜਾਬੀ ਬੰਦੇ, ਉਹਨਾਂ ਨੂੰ ਤਾਂ ਸ਼ਰਤ ਹੈ ਵੀ ਜ਼ਮੀਨ ਆਵੇ ਤੁਹਾਡੇ ਨਾਂ ਹੋਵੇ ਤਾਂ ਤੁਸੀਂ ਵੋਟ ਬਣਾ ਸਕਦੇ ਹੋ।
ਹੂੰ ਹੂੰ
ਉਹ ਪ੍ਰਵਾਸੀ ਇੱਥੇ ਝੁੰਗੀਆਂ 'ਚ ਰਹਿਣੇ ਵਾਲੇ, ਕਿਰਾਏ ਦੇ ਮਕਾਨਾਂ ਤੇ ਰਹਿਣੇ ਵਾਲੇ, ਅਸੀਂ ਫੜੇ ਨਹੀਂ ਸੀ ਦਰਿਆ ਪਰ, ਉਹ ਉਹ ਵੋਟਾਂ ਬਣਾਈ ਬੈਠੇ ਆ, ਪੰਜਾਬੀ ਦੀ ਵੋਟ ਨਹੀਂ ਬਣ ਰਹੀ।
ਬਿਲਕੁਲ ਜੀ, ਬਿਲਕੁਲ। ਪੰਜਾਬੀ ਦੀ ਵੋਟ ਨਹੀਂ। ਮੇਨ ਮਾਰਕੀਟ ਦੇ ਬਾਹਰਲੀ ਸਾਈਡ ਬੈਠੇ ਨੇਪਾਲੀ ਸਾਰੇ, ਠੀਕ ਹੈ ਜੀ, ਉੱਥੇ ਸ਼ਾਮ ਨੂੰ ਸਾਹ ਨਹੀਂ ਆਉਂਦਾ, ਬੰਦੇ ਤੇ ਬੰਦਾ ਚੜਿਆ ਹੁੰਦਾ, ਇੰਨਾ ਕੁ ਰਸ਼ ਪਾਇਆ ਹੁੰਦਾ ਸਾਰਿਆਂ ਨੇ।
ਹੂੰ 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 ਕੋਈ ਪੰਜਾਬੀ ਉੱਥੇ ਉਹਦੇ ਕੋਲ ਜਾਂਦਾ ਨਹੀਂ।
ਉਹ ਹਾਂ, ਉਹਦੇ ਨਾਲ ਜੇ ਕਿਤੇ ਪੰਜਾਬੀ ਦੀ ਰੇਹੜੀ ਲੱਗੀ ਵੀ ਜਾਂ ਕੋਈ ਦੁਕਾਨ ਹੈ, ਮਤਲਬ ਨਹੀਂ ਤੁਹਾਨੂੰ ਬੰਦਾ ਦੇਖਣ ਨੂੰ ਨਹੀਂ ਮਿਲਣਾ।
ਉਹ ਸਿਰ ਸਾਡੇ ਲੋਕ
ਯਾਰ ਉਹ ਕਿਹੜਾ ਮਸਾਲਾ ਪਾਕਿਸਤਾਨ ਤੇ ਬਣਾ ਕੇ ਲਿਆਂਦਾ ਜਾਂ ਨੇਪਾਲ ਤੇ ਬਣਾ, ਉਹੀ ਤਾਂ ਇੱਥੋਂ ਸਾਡਾ ਹੀ ਮਸਾਲਾ ਵਰਤ ਰਹੇ ਹੋ।
ਨਹੀਂ, ਉਹ ਤੰਬਾਕੂ ਵਾਲਾ ਦੂਆ ਜਿਹੜਾ ਥੁੱਕ ਸਿੱਟ ਦੇ ਵਿੱਚ ਪਾਉਣ ਵਾਲਾ, ਉਹ ਵਿੱਚ ਟੇਸਟ ਹੋ ਜਾਂਦਾ ਨਾ ਉਹਨਾਂ ਵਾਲਾ। ਵੀ ਮੈਂ ਨਾ ਇਹ ਆਈਸਕ੍ਰੀਮ ਦੀ ਰੇਹੜੀ ਲਗਾਣੀ ਚਾਹੁੰਦਾ,
ਹੂੰ
ਵੀ ਮੈਨੂੰ ਜੇ ਤੂੰ ਕੰਮ ਸਿਖਾ ਦਾ, ਮੈਂ ਵੀ ਮੈਂ ਤੇਰਾ ਬਹੁਤ ਸ਼ੁਕਰਗੁਜ਼ਾਰ ਕਰੂੰਗਾ, ਜੋ ਤੂੰ ਕਹੂੰਗਾ ਮੈਂ ਤੈਨੂੰ ਤੇਰੀ ਪੇਮੈਂਟ ਦੇ ਦੂੰਗਾ।
ਹੂੰ ਹੂੰ
ਮਹਾਰਾਜ ਮੁੱਕਰ ਗਿਆ, ਕਹਿੰਦਾ ਬਾਬਾ ਜੀ ਆਪਕੋ ਕਿਆ ਜ਼ਰੂਰਤ ਹੈ, ਫਲਾਣ ਲੱਗ ਗਿਆ, ਆਪ ਤੋਂ ਪੰਜਾਬੀ ਲੋਕ ਹੋ, ਆਪ ਤੋਂ ਸਰਦਾਰ ਲੋਕ ਹੋ, ਆਪ ਕਿਆ ਆਈਸਕ੍ਰੀਮ ਵੇਚੋਗੇ?
ਹੂੰ ਹੂੰ
ਉਹ ਯਾਰ ਆਈਸਕ੍ਰੀਮ, ਮੈਂ ਕਿਹਾ ਵੇਚ ਕੇ ਕਿੰਨੇ ਦੀ ਆਈਸਕ੍ਰੀਮ ਹੈ? ਕਹਿੰਦਾ ਪਚਾਸ ਰੁਪਏ ਦਾ ਗਲਾਸ ਹੈ। ਉਹ ਮੈਂ ਕਿਹਾ ਤੂੰ ਪੰਜਾਹ ਰੁਪਏ ਦਾ ਇੱਥੇ ਗਲਾਸ ਵੇਚ ਰਿਹਾ, ਜੇ ਤੂੰ ਵੀਹ ਗਲਾਸ ਪੰਜਾਹ ਗਲਾਸ ਵੇਚਦੇ ਪੱਚੀ ਸੌ ਦੇ ਤਾਂ ਤੇਰੇ ਇਹੀ ਗਲਾਸ ਵਿਕ ਗਏ, ਤੇ ਤੇਰੇ ਵਾਸਤੇ ਠੀਕ ਹੈ, ਸਾਡੇ ਵਾਸਤੇ ਮਾੜਾ।
ਹੂੰ ਬਸ ਉਹੀ ਗੱਲ ਹੈ, ਮਤਲਬ ਇੱਕ
ਦੇ ਵਿੱਚ ਗੋਲ ਗੱਪਿਆਂ ਵਾਲੇ ਪਾਣੀ 'ਚ ਕਹਿੰਦੇ ਕਈ ਬਾਥਰੂਮ ਵੀ ਵੀਡੀਓ।
ਦੇਖਦੇ ਜੀ ਵੀਡੀਓ ਜੀ ਸੋਸ਼ਲ ਮੀਡੀਆ ਤੇ, ਕਿਆ ਨਹੀਂ ਦੇਖਦੇ ਲੋਕ, ਦਿਖਾਉਂਦੇ ਵੀ ਆ ਸਾਰਾ ਕੁਝ ਦਿਖਾਉਂਦੇ ਕਿ ਕਿਆ ਕਰਦੇ ਇਹ, ਪਰ ਪਤਾ ਨਹੀਂ ਫਿਰ ਵੀ ਸਾਡੇ ਜਿਹੜੇ ਪੰਜਾਬੀ ਆ ਜਾਂ ਕੋਈ ਵੀ, ਇਹਨਾਂ ਨੂੰ ਪਤਾ ਨਹੀਂ ਕਿਉਂ ਇਹਨਾਂ ਕੋਲ।
ਹਾਂ, ਫਿਰ ਹਾਂਜੀ, ਸਾਰੀਆਂ ਸੰਗਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਇਸ ਵਕਤ ਜੁੜੇ ਹੋ YouTube channel Fakkar T V ਦੇ ਨਾਲ ਤੇ ਅੱਜ ਅਸੀਂ ਖਾਸ ਮੁਲਾਕਾਤ ਪ੍ਰੋਗਰਾਮ ਦੇ ਵਿੱਚ ਲੈ ਕੇ ਆਏ ਹਾਂ ਸਾਡੇ ਇਲਾਕੇ ਦਾ ਹਰਮਨ ਪਿਆਰਾ ਨੌਜਵਾਨ, ਜਿਹਨੇ ਕਿਸਾਨੀ ਸੰਘਰਸ਼ ਦੇ ਵਿੱਚ ਬਹੁਤ ਵੱਡੇ ਉਪਰਾਲੇ ਕੀਤੇ ਹੈ, ਮੋਢੇ ਨਾਲ ਮੋਢਾ ਜੋੜ ਕੇ ਬਜ਼ੁਰਗਾਂ ਦੇ ਨਾਲ ਖੜਿਆ, ਨੌਜਵਾਨਾਂ ਨੂੰ ਇਕੱਠਿਆਂ ਕਰਕੇ ਅਗਵਾਈ ਕਰਦਾ ਰਿਹਾ। ਮਜਾਰੀ ਦਾ ਨੌਜਵਾਨ ਹੈ ਜੀ ਓਂਕਾਰ ਮਜਾਰੀ ਜੀ।
ਬਿਲਕੁਲ, ਸਤਿ ਸ਼੍ਰੀ
ਤੁਹਾਨੂੰ Fakkar T V ਦੇ Fakkar T V ਪਰਿਵਾਰ ਦੇ ਵਿਹੜੇ ਵਿੱਚ ਆਉਂਦਿਆਂ ਹੋਇਆਂ ਬਹੁਤ ਬਹੁਤ ਜੀ ਆਇਆਂ ਨੂੰ ਜੀ।
ਬਹੁਤ ਬਹੁਤ ਧੰਨਵਾਦ ਬਾਬਾ ਜੀ, ਸਤਿ ਸ਼੍ਰੀ ਅਕਾਲ।
ਤੇ ਅੱਜ ਇੱਕ ਮੁੱਦਾ ਓਂਕਾਰ ਜੀ ਬਹੁਤ ਚੱਲ ਰਿਹਾ ਤੇ ਤੁਸੀਂ ਵੀ ਇਸ ਮੁੱਦੇ ਦੇ ਉੱਤੇ ਬਹੁਤ ਵਰਕ ਕਰ ਰਹੇ ਆ, ਤੇ ਅਸੀਂ ਵੀ ਇਹ ਸੋਚ ਰਹੇ ਸੀ ਵੀ ਕਿਹੜੇ ਨੌਜਵਾਨ ਨੂੰ ਆਪਣੇ ਵਿਹੜੇ ਦੇ ਵਿੱਚ ਸੱਦੀਏ। ਤੇ ਪ੍ਰਵਾਸੀਆਂ ਦਾ ਇੱਕ ਮੁੱਦਾ ਬਹੁਤ ਚੱਲ ਰਿਹਾ ਆ, ਪਿੱਛੇ ਜੇ ਲੱਖਾ ਸਿਧਾਣਾ ਨੇ ਵੀ ਜ਼ਿਕਰ ਕੀਤਾ ਤੇ ਆਪਣੇ ਪ੍ਰੈਸ ਰਿਪੋਰਟਰ ਭਗਵੰਤ ਸਿੰਘ ਮਟੋਰ ਨੇ ਵੀ ਬਹੁਤ ਮੁਹਿੰਮ ਚਲਾਈ ਆ, ਤੇ ਪ੍ਰਵਾਸੀਆਂ ਨੇ ਪੰਜਾਬੀਆਂ ਦੀਆਂ ਪੱਗਾਂ ਲਾਹ ਦਿੱਤੀਆਂ।
ਬਿਲਕੁਲ।
ਤੇ ਮੈਂ ਇੱਕ ਨਾ ਭਈਆ ਸੀਗਾ ਸਾਡੇ ਅਨੰਦਪੁਰ ਸਾਹਿਬ ਦਾ ਹੀ, ਮੈਂ ਉਹਨੂੰ ਪੁੱਛਿਆ ਵੀ ਓਏ ਸੰਜੂ ਦੀ ਰੇਹੜੀ ਨਹੀਂ ਅਬ ਲੱਗਤੀ, ਐਦਾਂ ਬੋਲਿਆ ਉਹਨੂੰ। ਮੈਂ ਜੂਸ ਪੀਣ ਗਏ ਸੀਗੇ, ਕਿਉਂਕਿ ਅੱਜ ਕੱਲ੍ਹ ਸਾਡੇ ਵਪਾਰੇ ਸਾਰਾ ਭਈਆਂ ਦੇ ਕੋਲ ਹੈ ਜੀ।
ਹੂੰ
ਸਾਡੇ ਜੇ ਪੰਜਾਬੀ ਕਰੇ ਤਾਂ ਪੰਜਾਬੀ ਕੋਲ ਆ ਕੇ ਕੋਈ ਰਾਜੀ ਨਹੀਂ ਹੈ।
ਹੂੰ
ਉਹ ਕਹਿੰਦਾ ਜੀ ਆਪਕੋ ਨਹੀਂ ਪਤਾ ਬਾਬਾ ਜੀ। ਮੈਂ ਕਿਹਾ ਕਿਆ ਹੋਇਆ ਬਈ? ਉਹ ਕਹਿੰਦਾ ਉਹ ਤੋਂ ਝਗੜਾ ਹੋ ਗਿਆ। ਤੇ ਮੈਂ ਕਿਹਾ ਜਿਹੜਾ ਪੰਜਾਬੀ ਕੁੱਟਿਆ? ਕਹਿੰਦਾ ਹਾਂ। ਫਿਰ ਉਸ ਭਈਏ ਨਾ ਅੱਗੇ ਨਹੀਂ ਉਹ ਗੱਲ ਤੋਰੀ। ਮੈਂ ਉਹਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਵੀ ਕਿਹੜਾ ਪੰਜਾਬੀ ਕੁੱਟਿਆ, ਉਹ ਭਈਏ ਨੇ ਅੱਗੇ ਕੋਈ ਗੱਲ ਨਹੀਂ ਓਂਕਾਰ ਜੀ ਤੋਰੀ, ਉਹਨੇ ਕੈਂਸਲ ਹੀ ਕਰ ਦਿੱਤੀ। ਕਹਿੰਦਾ ਜੂਸ ਕੌਣ ਸਾ ਬਣਾਊਂ, ਜਾਣੀ ਕਿ ਉਹ ਆਪਣੇ ਬੰਦੇ ਦੀ ਐਨੀ ਉਹਦੇ ਮੂੰਹੋਂ ਨਿਕਲ ਗਈ। ਤੇ ਪ੍ਰਵਾਸੀ ਸਾਡੇ ਪੰਜਾਬੀਆਂ ਨੂੰ ਕੁੱਟ ਰਹੇ ਆ। ਤੇ ਤੁਸੀਂ ਇਸ ਵਿਸ਼ੇ ਬਾਰੇ ਕੀ ਕਹਿਣਾ ਚਾਹੋਗੇ, ਤੁਹਾਡੇ ਕੀ ਖਿਆਲ ਹੈ?
ਪਹਿਲਾਂ ਤਾਂ ਜੀ ਆਪਣਾ ਜਸਵੀਰ ਸਿੰਘ ਖਾਲਸਾ ਜੀ, ਤੁਹਾਡੀ ਬੜੀ ਮਿਹਰਬਾਨੀ ਹੈ, ਕਿਉਂਕਿ ਇਹ ਅੱਜ ਦਾ ਚੱਲਦਾ ਮੁੱਦਾ ਹੈ।
ਹੂੰ ਹੂੰ
ਇਹਨਾਂ ਦਿਨਾਂ ਦੇ ਵਿੱਚ ਇਹ ਕਾਫੀ ਗਰਮਾਇਆ ਵਾ, ਆਪਣਾ ਨਿਊਜ਼ ਵੀ ਚੱਲ ਰਹੀ ਹੈ।
ਹੂੰ ਹੂੰ
ਤੇ ਅੱਛਾ, ਨਿਊਜ਼ ਚੱਲਣ ਦੇ ਨਾਲ ਨਾਲ ਐਦਾਂ ਨਹੀਂ ਹੁੰਦਾ, ਇਹਨਾਂ ਨੂੰ ਪਤਾ ਪ੍ਰਵਾਸੀਆਂ ਨੂੰ ਕਿ ਸਾਡੇ ਬਾਰੇ ਮਤਲਬ ਇਹ ਏਰੀਏ ਦੇ ਵਿੱਚ ਇੱਕ ਮੁਹਿੰਮ ਤੁਰੀ ਵੀ ਪਈ, ਇਹਨਾਂ ਦਾ ਜਿਹੜਾ ਆਧਾਰ ਕਾਰਡ ਜਾਂ ਵੋਟ ਕਾਰਡ ਹੈ ਪੱਕਾ ਨਾ ਬਣਾਓ।
ਹੂੰ ਹੂੰ
ਠੀਕ ਹੈ, ਤੁਸੀਂ ਆਓ, ਕੋਈ ਨਾ ਨਹੀਂ ਪ੍ਰਵਾਸੀਆਂ ਨੂੰ, ਕੰਮ ਕਰੋ ਯਾਰ। ਆਪਾਂ ਤੁਹਾਨੂੰ ਭਜਾਉਣ ਨੂੰ ਥੋੜੀ ਕਹਿੰਦੇ ਭੱਜ ਜਾਓ, ਨਾ ਆਪਾਂ ਇਸ ਗੱਲ ਨਾਲ ਬਿਲਕੁਲ ਸਹਿਮਤ ਨਹੀਂ ਹੈ, ਭਜਾਣਾ ਕੋਈ ਨਹੀਂ ਹੈ, ਪਹਿਲਾਂ ਨਾਲੋਂ ਵੀ ਵੱਧ ਕੇ ਆਓ।
ਹੂੰ ਹੂੰ
ਪਰ ਇੱਕ ਰਿਕੁਐਸਟ ਹੈ, ਜਿਹੜਾ ਤੁਸੀਂ ਇੱਥੇ ਆ ਕੇ ਆਹ ਚੀਜ਼ ਕਰ ਰਹੇ ਹੋ, ਜਾਂ ਉਹ ਜਿੱਦਾਂ ਅਨੰਦਪੁਰ ਸਾਹਿਬ ਇੱਕ ਸਰਦਾਰ ਜੀ ਦੀ ਪੱਗ ਖੋਲ੍ਹਤੀ ਮੁੰਡੇ ਦੀ, ਯਾਰ ਬੜੀ ਮਾੜੀ ਘਟਨਾ ਹੈ।
ਹੂੰ ਉਹ ਉਹੀ ਦੁਕਾਨ ਤੇ ਜੀ।
ਉਹੀ ਉਹੀ ਬਿਲਕੁਲ ਜੀ, ਬੜੀ ਮਾੜੀ ਘਟਨਾ ਹੈ। ਉਸ ਤੋਂ ਬਾਅਦ ਤੁਹਾਡੇ ਇੱਥੇ ਹੀ ਇਸੇ ਏਰੀਏ ਦੇ ਵਿੱਚ ਅਨੰਦਪੁਰ ਸਾਹਿਬ 'ਚ ਇੱਕ ਵਿਚਾਰੀ ਕੁੜੀ ਦੀ, ਬੱਚੀ ਦੀ ਆਪਣਾ ਵੀਡੀਓ ਪਾਤੀ ਨੈੱਟ ਦੇ ਉੱਪਰ, ਕੱਪੜੇ ਸੁੱਕਣੇ ਪਾਉਂਦੀ ਸੀ ਕੁਛ, ਇਹ ਵੀ ਘਟਨਾ ਥੋੜੇ ਦਿਨ ਪਹਿਲਾਂ ਸਾਹਮਣੇ ਆਈ।
ਹਾਂ ਹਾਂ ਸੁਣ।
ਠੀਕ ਹੈ ਜੀ। ਇਸ ਕਰਕੇ ਇਹਨਾਂ ਦਾ ਜਿਹੜਾ ਮੇਨ ਸਾਡਾ ਇੱਕ ਮਕਸਦ ਹੈ ਵੀ ਯਾਰ ਤੁਸੀਂ ਰਹੋ ਪੰਜਾਬ ਦੇ ਵਿੱਚ, ਕੋਈ ਗੱਲ ਨਹੀਂ, ਪਰ ਪੱਕਾ ਵਸਨੀਕ ਇੱਥੇ ਦਾ ਨਾ ਬਣੋ।
ਹੂੰ ਹੂੰ ਅਸੀਂ ਨਾ ਓਂਕਾਰ ਜੀ, ਦੋ ਕੁ ਸਾਲ ਪਹਿਲਾਂ ਦੀ ਗੱਲ ਹੈ, ਆਪਾਂ ਬੜੇ ਮਾਣ ਨਾਲ ਕਹਿੰਦੇ ਹੁੰਦੇ ਸੀ ਵੀ ਅਸੀਂ ਅਨੰਦਪੁਰ ਸਾਹਿਬ ਤੇ ਸਾਡੇ 'ਚ ਚੀਜ਼ਾਂ ਹੈ ਨਹੀਂ ਹੈ।
ਹੂੰ
ਪਰ ਜਦੋਂ ਆ ਮੈਂ ਤੁਹਾਡੇ ਮੂੰਹੋਂ ਗੱਲ ਸੁਣੀ ਤਾਂ ਮੈਨੂੰ ਅਜੀਬ ਜਿਹਾ ਇੱਕ ਸ਼ੌਕ ਜਿਹਾ ਹੋ ਗਿਆ ਮੈਂ ਵੀ ਕਿਆ ਇਹ ਅਨੰਦਪੁਰ ਸਾਹਿਬ ਦੇ ਵਿੱਚ ਕੁੜੀ ਦੀ ਵੀਡੀਓ ਬਣਾਉਣ ਲੱਗੇ।
ਕੋਈ ਹਾਂ, ਇਹ ਥੋੜੇ ਦਿਨ ਪਹਿਲਾਂ ਦੀ ਗੱਲ ਹੈ ਜੀ, ਇਹ ਕੋਈ ਜ਼ਿਆਦਾ ਪੁਰਾਣਾ ਟਾਈਮ ਨਹੀਂ ਗਿਆ।
ਕਿਆ ਬਾਤ ਹੈ। ਹਾਂ,
ਅੱਛਾ, ਹੁਣ ਹੁਣ ਦੀ ਲੈ ਲਓ ਤੁਸੀਂ, ਥੋੜੇ ਦਿਨ ਪਹਿਲਾਂ ਦੀ, ਮੇਰੇ ਹਿਸਾਬ ਨਾਲ ਹਜੇ ਹਫਤਾ ਵੀ ਨਹੀਂ ਹੋਇਆ ਹੋਣਾ, ਇਹ ਤੋਂ ਘੱਟ ਸਮਾਂ, ਆ ਨੰਗਲ ਦੇ ਵਿੱਚ ਇੱਕ ਲੇਡੀ ਦਾ ਕਤਲ ਕਰਤਾ ਪ੍ਰਵਾਸੀ ਨੇ।
ਪ੍ਰਵਾਸੀ ਨੇ।
ਲੱਭਿਆ ਕਿੱਥੋਂ? ਹਿਮਾਚਲ ਜਾ ਕੇ ਮੰਡੀ ਤੋਂ ਫਿਰ ਲਿਆਂਦਾ ਚੱਕ ਕੇ ਪੰਜਾਬ ਪੁਲਿਸ ਨੇ।
ਅਸੀਂ ਇੱਕ ਖਬਰ ਸੁਣੀ ਸੀਗੀ ਪਿੱਛੇ ਜੇ ਤਕਰੀਬਨ ਦੋ ਤਿੰਨ ਮਹੀਨੇ ਪਹਿਲਾਂ ਦੀ ਗੱਲ, ਵੀ ਇੱਕ ਪ੍ਰਵਾਸੀ ਨੇ ਘਰ ਦੇ ਮਾਲਕ ਨੂੰ ਵੱਢ ਕੇ ਉਹਦੇ ਮਾਇਆ ਮੋਇਆ ਗਹਿਣੇ ਗੁਹਣੇ ਚੱਕ ਕੇ ਰਫੂ ਚੱਕਰ ਹੋ ਗਿਆ। ਇਹ ਤਾਂ ਖਬਰ ਸੁਣੀ ਵੀ ਜਾਣੀ ਕਿ ਇਹ ਹੁਣ ਘਟਨਾਵਾਂ ਆਮ ਹੋ ਗਈਆਂ,
ਹੂੰ ਆਮ ਹੋ ਗਈਆਂ। ਪਤਾ ਜੀ ਗੱਲ ਕਿਆ ਹੈਗੀ, ਮੈਂ ਉਹੀ ਤੁਹਾਨੂੰ ਦੱਸਦਾ। ਅੱਛਾ, ਆਪਾਂ ਹਾਂ ਆਪਾਂ ਸਾਰਿਆਂ ਨੂੰ ਨਹੀਂ ਕਹਿੰਦੇ ਕਿ ਸਾਰੇ ਇਦਾਂ ਦੇ ਆ।
ਬਹੁਤਾਤ ਇਹਨਾਂ ਦੀ ਵਧਣ ਦਾ ਕਾਰਨ। ਹਾਂ ਹਾਂ
ਦੇਖੋ, ਜਦੋਂ ਪੇਟੀ ਦੇ ਵਿੱਚ ਇੱਕ ਸੇਬ ਗਲਿਆ ਵਾ ਹੋ ਗਿਆ ਨਾ ਜੀ, ਉਹਨੇ ਸਾਰੇ ਗਾਲ ਦੇਣੇ।
ਹੂੰ ਹੌਲੀ ਹੌਲੀ ਸਾਰੇ ਗੱਲ ਦੇਣੇ।
ਠੀਕ ਹੈ ਜੀ।
ਹਾਂ
ਹੁਣ ਜੇ ਇੱਕ ਹਰ ਇੱਕ ਇੱਕ ਬੰਦੇ ਨੇ ਹਰਕਤ ਕੀਤੀ ਨੰਗਲ ਦੇ ਵਿੱਚ, ਅੱਛਾ ਬਦਨਾਮ ਸਾਰੇ ਪ੍ਰਵਾਸੀ ਹੋ ਗਏ ਨੰਗਲ ਵਾਲੇ,
ਹੂੰ ਹੂੰ ਸਾਰਿਆਂ ਨੂੰ ਸ਼ੱਕ ਦੀ ਨਿਗਾਹ ਨਾਲ ਦੇਖਣ ਲੱਗ ਗਏ, ਤੇ ਜਦੋਂ ਅਸੀਂ ਉਹਨਾਂ ਨੂੰ ਸ਼ੱਕ ਦੀ ਨਿਗਾਹ ਨਾਲ ਦੇਖਣਗੇ ਤੇ ਲੋਕਾਂ ਦੇ ਵਿੱਚ ਸਾਡਾ ਗ੍ਰਾਫ ਵੀ ਡਿੱਗਦਾ ਵੀ ਖਰਾ ਸਿੱਖ ਹੈ ਇਹ ਏਦਾਂ ਦੇ ਵੀ ਜਿਹੜੇ ਗੁੱਟ ਤੇ ਝੱਲ ਕੇ ਰਾਜੀ ਨਹੀਂ।
ਸਾਰਿਆਂ ਨੂੰ ਸ਼ੱਕ ਦੀ ਨਿਗਾਹ ਨਾਲ ਦੇਖਣ ਲੱਗ ਗਏ। ਹਾਂ ਬਿਲਕੁਲ ਜੀ ਬਿਲਕੁਲ। ਅੱਛਾ, ਕੁਝ ਲੋਕ ਸਾਡੇ ਵੀ ਹੈਗੇ ਜਿਹੜੇ ਸਾਨੂੰ ਕਹਿੰਦੇ ਨਹੀਂ ਵੀ ਤੁਸੀਂ ਗਲਤ ਕਰ ਰਹੇ, ਸਾਡੇ ਇਹਨਾਂ ਤੋਂ ਬਗੈਰ ਸਰਨਾ ਨਹੀਂ, ਅਸੀਂ ਕਿੱਦਾਂ ਕਰਾਂਗੇ।
ਹੂੰ
ਯਾਰ ਅਸੀਂ ਇਹਨਾਂ ਨੂੰ ਭਜਾਉਣ ਨੂੰ ਥੋੜੀ ਕਹਿੰਦੇ ਬਾਬਾ ਜੀ, ਭਜਾਉਣ ਨੂੰ ਨਹੀਂ ਕਹਿੰਦੇ ਬਿਲਕੁਲ ਵੀ।
ਹੂੰ ਹੂੰ
ਸਾਡੀ ਇੱਕ ਰਿਕੁਐਸਟ ਹੈ ਜਿਹੜੀ ਉਹ ਇਹ ਹੈ ਵੀ ਯਾਰ ਇਹਨਾਂ ਤੇ ਠੀਕ ਹੈ ਤੁਸੀਂ ਕੰਮ ਕਰਨ, ਸਾਡੇ ਬੰਦੇ ਜਾਂਦੇ ਦੁਬਈ, ਸਾਡੇ ਸਾਡੇ ਪੰਜਾਬੀ ਜਾਂਦੇ ਅਮਰੀਕਾ ਕੈਨੇਡਾ, ਪਰ ਇੱਕ ਪਾਲਿਸੀ ਹੈ, ਇੱਕ ਪ੍ਰੋਸੈਸ ਹੈ ਪ੍ਰੋਪਰ, ਤੁਹਾਡਾ ਸਾਰਾ ਕੁਝ ਜਾਂਚ ਪੜਤਾਲ ਹੋਣਾ।
ਹੂੰ ਹੂੰ ਹੂੰ
ਤੁਸੀਂ ਪੀਸੀਸੀ ਤੋਂ ਬਗੈਰ ਕਈ ਮੁਲਕ ਇੱਦਾਂ ਦੇ ਉੱਥੇ ਜਾ ਹੀ ਨਹੀਂ ਸਕਦੇ। ਇਹਨਾਂ ਦੀ ਕਿਹੜੀ ਇੱਥੇ ਪੀਸੀਸੀ ਹੁੰਦੀ, ਉੱਥੋਂ ਕਿਸੇ ਨੂੰ ਕੀ ਪਤਾ ਕੀ ਕਰਕੇ ਆਏ ਇਹ, ਕੋਈ ਪਿਛੋਕੜ ਪਿਛੋਕੜ ਪਤਾ ਕਿਸੇ ਨੂੰ?
ਮੈਂ ਨਹੀਂ ਕੁਛ
ਮੰਨ ਲਓ ਮੈਂ ਆਪਣਾ ਮਕਾਨ ਇਹਨਾਂ ਨੂੰ ਕਿਰਾਏ ਤੇ ਦੇਤਾ, ਮੈਂ ਹਾਂ
ਪਿੱਛੋਂ ਕਤਲ ਕਰਕੇ ਆਏ, ਇੱਥੇ ਆ ਕੇ ਦਾੜੀ ਰੱਖ ਕੇ ਭੇਸ ਵਟਾ ਕੇ ਰਹਿਣ ਲੱਗ ਗਏ।
ਰਹਿਣ ਲੱਗ ਗਏ, ਇਹਦਾ ਮਤਲਬ ਆਪਾਂ ਫਿਰ ਕ੍ਰਾਈਮ ਨੂੰ ਇੱਕ ਤਰ੍ਹਾਂ ਇਹਨੂੰ ਜੁਰਮ ਨੂੰ ਆਪਾਂ ਅੱਗੇ ਵਧਾ ਰਹੇ।
ਬਹੁਤ ਹੈ ਵਧਾ ਉਹਦੇ ਅੰਦਰ ਤਾਂ ਉਹ ਤਾਕਤ ਅੰਦਰ ਜੋ ਉਹ ਤਾਂ ਉਹੀ ਹੈ ਨਾ ਸਿੰਪਟਮਸ ਉਹਦੇ ਜੋ ਜ਼ੁਲਮ ਵਾਲੇ, ਜਿਹੜਾ ਉੱਥੇ ਅਪਰਾਧੀ ਹੈ ਉਹ ਇੱਥੇ ਵੀ ਅਪਰਾਧੀ ਬਣਾ ਕੇ ਸਾਹ ਥੋੜਾ ਬਣ ਗਿਆ, ਉਹ ਉਹ ਇੱਥੇ ਵੀ ਅਪਰਾਧੀ ਰਹੇਗਾ।
ਬਿਲਕੁਲ ਗੱਲ ਤਾਂ ਉਹੀ ਹੈ ਨਾ ਜੀ। ਅਸੀਂ ਨਾ ਜੀ ਦੇਖੋ ਆਪਣੇ ਹਜ਼ਾਰ ਦੋ ਹਜ਼ਾਰ ਕਿਰਾਏ ਪਿੱਛੇ ਸਾਰਿਆਂ ਨੂੰ ਆਪਾਂ ਬਦਨਾਮੀ ਦੇ ਘੇਰੇ 'ਚ ਖੜਾ ਕਰ ਰਹੇ ਹਾਂ।
ਹਾਂ, ਜਿਹੜੇ ਲੋਕ ਕਹਿੰਦੇ ਵੀ ਤੁਹਾਡੇ ਬੰਦੇ ਬਾਹਰ ਜਾਂਦੇ, ਮਹਾਰਾਜ ਜੀ ਮੇਰੇ ਰਿਸ਼ਤੇਦਾਰ ਆ ਕੈਨੇਡਾ ਦੇ ਵਿੱਚ, ਲੱਖ ਲੱਖ ਰੁਪਈਆ ਇੱਕ ਕਮਰੇ ਦਾ ਕਿਰਾਇਆ ਹੈ।
ਹੂੰ
ਉਹਦੇ ਬਾਅਦ ਇੱਕ ਇੱਕ ਕਮਰਾ ਛੱਡੋ, ਹੁਣ ਹੁਣ ਤਾਂ ਕਹਿੰਦੇ ਬੈੱਡ ਦਾ ਕਿਰਾਇਆ ਹੈ, ਇੱਕ ਕਮਰੇ ਦੇ ਵਿੱਚ ਕਿੰਨੇ ਬੈੱਡ ਲੱਗੇ ਆ ਤੇ ਕਿੰਨੇ ਕਿੰਨੇ ਡਾਲਰ ਉਹਦਾ ਕਿਰਾਇਆ ਹੈ।
ਇੱਦਾਂ ਹੀ
ਇਹਨਾਂ ਦਾ ਤਾਂ ਕੀ ਹੈ ਕਿ ਰੇਲਵੇ ਸਟੇਸ਼ਨ ਤੇ ਲੰਮੇ ਪਏ, ਕਦੇ ਕਿਤੇ ਲੰਮੇ ਪਏ।
ਹੂੰ
ਜੇ ਤੁਸੀਂ ਇਹਨਾਂ ਨੂੰ ਜਾ ਕੇ ਠੁੱਡ ਮਾਰ ਕੇ ਠਾਲ ਦਿਓ ਤੇ ਉੱਥੇ ਸਾਡੇ ਲੋਕ ਕਹਿਣਗੇ ਕਹਿਣਗੇ ਤੁਸੀਂ ਧੱਕਾ ਕਰਦੇ ਗਰੀਬਾਂ ਨਾਲ।
ਧੱਕਾ ਕਰਦੇ। ਪਰ ਉਹੀ ਤਾਂ ਗੱਲ ਹੈ ਨਾ ਜੀ, ਜੇ ਆਪਾਂ ਇਹ ਚਲੋ ਚੱਲਿਆ ਇੱਕ ਭਗਵੰਤ ਸਿੰਘ ਮੰਡੌਰ ਜੀ ਨੇ ਵਧੀਆ ਮੁਹਿੰਮ ਚਲਾਈ, ਉਧਰ ਲੱਖਾ ਸਿਧਾਣਾ ਜੀ, ਸਾਰੇ ਲੱਗੇ ਜਿੱਥੇ ਜਿੱਥੇ ਜਿਹਦਾ ਜਿਹਦਾ ਜਿੰਨਾ ਕੁ ਚੱਲਦਾ ਸਾਰੇ ਕਰੀ ਜਾਂਦੇ।
ਹੂੰ
ਪਰ ਯਾਰ ਜੇ ਕੋਈ ਆਪਣਾ ਬੰਦਾ ਚੱਜ ਦਾ ਕੰਮ ਕਰਦਾ ਉਹਦਾ ਸਾਥ ਦਿਓ ਯਾਰ, ਉਹਦੀਆਂ ਲੱਤਾਂ ਨਾ ਖਿੱਚੋ, ਉਹਦਾ ਸਾਥ ਦਿਓ।
ਹੂੰ
ਅਸੀਂ ਕਿਹੜਾ ਕਹਿੰਦੇ ਭਜਾ ਦਿਓ ਨਾ,
ਇੱਕ ਭਗਵੰਤ ਮਟੋਰ ਨੇ ਦਰਿਆ ਦੇ ਕੰਢੇ, ਤੁਸੀਂ ਵੀ ਉੱਥੇ ਸੀਗੇ ਜਦੋਂ ਮੈਂ ਕਿਹਾ ਸੀ, ਮੈਂ ਕਿਹਾ ਜੀ ਬਈ ਇਹ ਤੁਸੀਂ ਭਗਵੰਤ ਜੀ ਬੋਲ ਤਾਂ ਰਹੇ ਆ ਇਸ ਵਿਸ਼ੇ ਦੇ ਉੱਤੇ, ਪਰ ਤੁਹਾਡਾ ਸਾਥ ਨਹੀਂ ਕਿਸੇ ਨੇ ਦੇਣਾ। ਮੈਂ ਕਿਹਾ ਸੀ ਇਹ ਗੱਲ, ਉਹ ਕਹਿੰਦਾ ਨਹੀਂ ਜੀ ਚਿਣਗ ਲੱਗਣੀ ਚਾਹੀਦੀ, ਇਹੀ ਗੱਲ ਕਹੀ ਸੀ ਮੈਂ।
ਹੂੰ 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 ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੁਣ ਦੱਸੋ ਭਗਵੰਤ ਮਟੋਰ ਦੇ ਕਿੰਨਾ ਉਹਨੇ ਮੁੱਦਾ ਵਧੀਆ ਚੱਕਿਆ ਸੀ, ਕਿ ਸਾਡੇ ਲੋਕਾਂ ਨੇ ਉਹਦੀ ਸਪੋਰਟ ਕੀਤੀ
ਬਹੁਤ ਘੱਟ ਹੈ ਜੀ, ਬਹੁਤ ਸਪੋਰਟ ਕਰਦੇ ਆ, ਐਸੀ ਗੱਲ ਨਹੀਂ ਹੈ।
ਐ ਨਹੀਂ ਪੂਰੇ ਤੌਰ ਤੇ।
ਪਰ ਅੱਛਾ, ਸਾਡੇ ਮਸਲਾ ਪਤਾ ਜੀ ਕਿਆ ਹੈ ਬਾਬਾ ਜੀ,
ਪਰ ਇਹ ਗੱਲ ਆ, ਉਹ ਆਪਣਾ ਫਰਜ਼ ਅਦਾ ਕਰ ਰਿਹਾ, ਉਹ ਕਰ ਰਿਹਾ, ਆਪਾਂ ਵੀ ਕਰੀਏ।
ਮੈਂ ਤੁਹਾਨੂੰ ਦੱਸਦਾ ਮੈਂ ਤੁਹਾਨੂੰ ਦੱਸਦਾ ਬਾਬਾ ਜੀ ਮਸਲਾ ਕਿਆ ਹੈਗਾ। ਕੋਈ ਵੀ ਵਿਸ਼ਾ ਲੈ ਲਓ, ਪ੍ਰਵਾਸੀਆਂ ਦਾ ਛੱਡੋ, ਕੋਈ ਵੀ ਵਿਸ਼ਾ ਲੈ ਲਓ ਤੁਸੀਂ, ਅਗਰ ਤੁਸੀਂ ਕੋਈ ਗਲਤ ਕੰਮ ਕਰ ਰਹੇ ਨਾ, ਮੈਂ ਮੈਂ ਤੁਹਾਨੂੰ ਕਹਿਣਾ ਹੀ ਨਹੀਂ ਹੈ, ਬੰਦੇ ਦਿਮਾਗ 'ਚ ਗੱਲ ਆਂਦੀ, ਭਾਵੇਂ ਮੰਨ ਲਓ ਤੁਸੀਂ ਪਿੰਡ ਦੇ ਮੁਖੀ ਹੈ ਜਾਂ ਤੁਸੀਂ ਤੁਹਾਡੇ ਕੋਲ ਕੋਈ ਅਹੁਦਾ ਪਿੰਡ ਦਾ, ਯਾਰ ਜੇਕਰ ਤੁਸੀਂ ਕੋਈ ਗਲਤ ਕੰਮ ਕਰ ਰਹੇ ਤਾਂ ਤੁਹਾਨੂੰ ਸਾਡਾ ਕਹਿਣ ਦਾ ਫਰਜ਼ ਬਣਦਾ।
ਹੂੰ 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 ਹੂੰ
ਸਾਡੇ ਲੋਕ ਕੀ ਕਰਦੇ, ਨਹੀਂ ਮੈਂ ਕਾਹਨੂੰ ਬੁਰਾ ਬਣਾ, ਮੈਨੂੰ ਕੀ ਲੋੜ ਹੈ,
ਹੂੰ ਜੇ ਤੁਸੀਂ ਰੋਕੋਗੇ ਤਾਂ ਪਿੰਡ ਵਾਲਿਆਂ ਨੇ ਕਹਿਣਾ ਇਹ ਤਾਂ ਚੌਧਰ ਕਰਦਾ,
ਇਹ ਤਾਂ ਚੌਧਰ ਕਰਦਾ, ਇਹਨੂੰ ਤਾਂ ਚੌਧਰ ਦੀ ਭੁੱਖ ਹੈ।
ਇਹਨੀ ਚੌਧਰ ਦੀ।
ਯਾਰ ਜੇ ਪਤਾ ਸੀ ਜੇ ਮਾੜੇ ਨੂੰ ਮਾੜਾ ਕਹਿਤਾ
ਅੱਛਾ, ਜੇ ਤੁਸੀਂ ਨਹੀਂ ਬੋਲਦੇ ਫਿਰ ਲੋਕਾਂ ਨੇ ਕਹਿਣਾ ਤੁਸੀਂ ਮਰੇ ਵੇ ਤੇ।
ਫਿਰ ਪਤਾ ਕਿਆ ਕਰਦੇ, ਫਿਰ ਉਹਨਾਂ ਦਾ ਸੌਖਾ ਜਿਹਾ ਤਰੀਕਾ, ਪੰਜ ਸੱਤ ਜੁੰਡਲੀ ਬਣਾ ਕੇ ਬਹਿ ਜਾਣਾ, ਉਹਦੀ ਨਿੰਦਿਆ ਸ਼ੁਰੂ ਕਰ ਦੇਣੀ।
ਨਹੀਂ ਨਹੀਂ ਨਹੀਂ, ਜਦੋਂ ਉਹ ਕੋਈ ਭਈਆ ਪ੍ਰਵਾਸੀ ਕੋਈ ਵੀ ਹੈ, ਜਦੋਂ ਪਿੰਡ 'ਚ ਕੋਈ ਗਲਤ ਕਾਂਡ ਕਰ ਦੂੰਗਾ ਫਿਰ ਲੋਕ ਕਹਿਣਗੇ ਤੁਸੀਂ ਮਰੇ ਵੇ ਤੇ,
ਗੱਲ ਤਾਂ ਉਹੀ ਹੈ ਨਾ ਜੀ, ਫਿਰ ਬਦਨਾਮੀ ਸਾਰੇ ਪੰਜਾਬ ਦੀ, ਸਾਰੇ ਪਿੰਡ ਦੀ, ਸਾਰੇ ਇਲਾਕੇ ਦੀ।
ਤੁਸੀਂ ਮਰੇ ਵੇ, ਤੁਸੀਂ ਪਹਿਲਾਂ ਕਿਉਂ ਨਹੀਂ ਦੇਖਿਆ?
ਪਹਿਲਾਂ ਕਿਉਂ ਨਹੀਂ ਦੇਖਿਆ?
ਜਦੋਂ ਪਹਿਲਾਂ ਬੋਲਦਾ ਸੀਗਾ ਉਹਨੂੰ ਪਿੰਡ ਵਾਲੇ ਕਹਿੰਦੇ ਇਹਦਾ ਮਤਲਬ ਆਰੀ ਨੂੰ ਇੱਕ ਪਾਸੇ ਦੰਦੇ ਤੇ ਦੁਨੀਆ ਨੂੰ ਦੋਨੇ ਪਾਸੇ ਦੰਦੇ ਆ।
ਦੋਨੋਂ ਪਾਸੇ
ਸੋ ਇਸ ਕਰਕੇ ਮੈਂ ਇੱਕ ਵਾਰ ਸਿੰਗਾਪੁਰ ਗਿਆ ਤੇ ਮੇਰੇ ਮਿੱਤਰ ਸੱਜਣ, ਜਦੋਂ ਮੈਂ ਨਾ ਵਾਪਸੀ ਸੀ ਮੇਰੀ ਇੰਡੀਆ ਦੀ, ਤੇ ਦੋ ਦਿਨ ਮੈਂ ਗੁਰਦੁਆਰਾ ਪਹਿਲਾਂ ਛੱਡਤਾ ਸੀਗਾ ਸਿਲਟ ਰੋਡ ਤੇ, ਫਿਰ ਉਹ ਮੈਂ ਕਿਸੇ ਪ੍ਰੇਮੀ ਸੱਜਣ ਸੀਗਾ ਮੇਰਾ ਉੱਥੇ ਜਸਵੰਤ ਸਿੰਘ, ਉਹਦੇ ਕਿਰਾਏ ਤੇ ਰੈਂਟ ਸੀਗਾ, ਤੇ ਮੈਂ ਰਾਤ ਨੂੰ ਨਾ ਮਾੜਾ ਜਿਹਾ ਉੱਚੀ ਜਰਾ ਗੱਲ ਕਰਨ ਲੱਗ ਗਿਆ ਫੋਨ ਦੇ ਉੱਤੇ। ਮੈਨੂੰ ਜਸਵੰਤ ਸਿੰਘ ਕਹਿੰਦਾ ਕਹਿੰਦਾ ਬਾਬਾ ਜੀ ਇੱਕ ਬੇਨਤੀ ਹੈ, ਕਹਿੰਦਾ ਮੈਂ ਤੁਹਾਡੀ ਰਿਸਪੈਕਟ ਤਾਂ ਕਰਦਾ ਬਹੁਤ। ਮੈਂ ਕਿਹਾ ਹਾਂ ਜਸਵੰਤ ਕੀ ਹੋਇਆ? ਕਹਿੰਦਾ ਰਿਕੁਐਸਟ ਇਹ ਆ ਬਈ ਤੁਸੀਂ ਥੋੜਾ ਜਿਹਾ ਨੀਵੀਂ ਗੱਲ ਕਰੋ, ਤੇ ਨਾਲੇ ਕਹਿੰਦਾ ਮਾੜਾ ਜਿਹਾ ਬਹੁਤਾ ਕਹਿੰਦਾ ਤੁਸੀਂ, ਨਾਲੇ ਕਹਿੰਦਾ ਤੁਸੀਂ ਬਹੁਤਾ ਕਹਿੰਦਾ ਘੁੰਮੋ ਫਿਰੋ ਨਾ ਕਹਿੰਦਾ ਅੰਦਰ। ਮੈਂ ਕਿਉਂ? ਕਹਿੰਦਾ ਥੱਲੇ ਹੋਰ ਵੀ ਲੋਕ ਕਹਿੰਦਾ ਇੱਥੇ ਜਿਹੜੇ ਇੱਥੇ ਦੇ ਵਸਨੀਕ ਹੈ ਉਹਨਾਂ ਦਾ ਕਹਿੰਦਾ ਬਸੇਰਾ ਹੈ, ਅਸੀਂ ਕਹਿੰਦਾ ਉਹਦੇ ਰੈਂਟ ਤੇ ਰਹਿੰਦੇ ਆ, ਕਹਿੰਦਾ ਉਹਨਾਂ ਨੂੰ ਕਿਤੇ ਡਿਸਟਰਬੈਂਸ ਨਾ ਹੋ ਜਾਵੇ। ਅਸੀਂ ਪੰਜਾਬੀ ਪ੍ਰਦੇਸ਼ਾਂ 'ਚ ਜਾਂਦੇ ਆ, ਖਿਆਲ ਰੱਖਦੇ ਆ ਵੀ ਉਸ ਦੇਸ਼ ਦੇ ਲੋਕਾਂ ਨੂੰ ਕੋਈ ਡਿਸਟਰਬੈਂਸ ਨਾ ਆ ਜਾਵੇ, ਉਹ ਇੱਥੇ ਆ ਕੇ ਸ਼ਰੇਆਮ ਧੱਕਾ ਕਰਦੇ ਆ ਨਸ਼ੇ ਦੀ।
ਮਸਲਾ ਤਾਂ ਉਹੀ ਹੈ ਨਾ ਜੀ। ਹੁਣ ਸਾਨੂੰ ਨਹੀਂ ਪਤਾ, ਮੰਨ ਲਓ ਆਪਾਂ ਨਾਰਮਲ ਜੀ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਨਸ਼ਾ ਕਾਫੀ ਮੁੱਦਾ ਵੀ ਗਰਮਾਇਆ ਵਾ ਨਸ਼ੇ ਵਾਲਾ।
ਹਾਂ ਹੂੰ
ਯਾਰ ਸਾਨੂੰ ਕਿਆ ਪਤਾ ਇਹ ਪ੍ਰਵਾਸੀ ਆਪਣੀਆਂ ਝੁੰਗੀਆਂ ਦੇ ਵਿੱਚ ਸ਼ਾਇਦ ਨਸ਼ਾ ਹੀ ਸਪਲਾਈ ਕਰਦੇ ਹੋਣ।
ਆ ਤੁਸੀਂ ਰੋਜ਼ ਤਾਂ ਖਬਰਾਂ ਲੱਗਦੀਆਂ ਅਨੰਦਪੁਰ ਸਾਹਿਬ ਦੇ ਬੱਸ ਅੱਡੇ ਦੇ ਸਾਹਮਣੇ ਕਹਿੰਦੇ ਝੁੰਗੀਆਂ ਦੇ ਵਿੱਚ ਹੋ ਰਹੀ ਹੈ ਨਜਾਇਜ਼ ਸ਼ਰਾਬ ਦੀ।
ਲਿਖਿਆ ਜਾਂਦਾ ਅਨੰਦਪੁਰ ਸਾਹਿਬ, ਬਦਨਾਮੀ ਕਿਹਦੀ ਹੈ? ਅਨੰਦਪੁਰ ਸਾਹਿਬ ਦੀ।
ਅਨੰਦਪੁਰ ਸਾਹਿਬ
ਅਨੰਦਪੁਰ ਸਾਹਿਬ ਦੇ ਵਿੱਚ ਇੰਨਾ ਵਧੀਆ ਸਾਡਾ ਗੁਰਦੁਆਰਾ ਸਾਹਿਬ ਹੈ ਸਥਿਤ, ਬਦਨਾਮੀ ਫਿਰ ਜਦੋਂ ਅਨੰਦਪੁਰ ਸਾਹਿਬ ਦੀ ਹੋਊਗੀ ਤਾਂ ਨਹੀਂ ਜੀ ਨਹੀਂ, ਉੱਥੇ ਜੂਆ, ਨਸ਼ਾ,
ਹਾਂ ਉਹ ਝੁੱਗੀਆਂ ਕਿਤੇ ਪੰਜਾਬੀਆਂ ਦੀਆਂ ਤਾਂ ਨਹੀਂ ਆ ਉਹ? ਹਾਂ ਪੂਰਾ
ਦੇਖੋ ਕਮਾਲ ਹੈ ਜੀ। ਦੇਖ ਤੁਸੀਂ ਮੈਨੂੰ ਦੱਸੋ ਵੀ ਪੰਜ ਸੌ ਰੁਪਏ ਦਿਹਾੜੀ ਨਾਲ ਤੁਹਾਡਾ ਗੁਜ਼ਾਰਾ ਹੋ ਜਾਊਗਾ ਜੀ?
ਨਹੀਂ।
ਨਹੀਂ ਹੋਣਾ।
ਆਪਣਾ ਸਾਰਾ ਪਰਿਵਾਰ ਲੈ ਕੇ ਆਏ ਵੀ ਨਾਲ, ਪੰਜ ਪੰਜ ਸੱਤ ਸੱਤ ਬੱਚੇ ਵੀ ਹੈ, ਸਾਰਾ ਟੱਬਰ ਵੀ ਹੈ ਸਾਡਾ।
ਹੂੰ। ਅਸੀਂ ਤਾਂ ਆਈਲਟਸ ਕਰਕੇ ਜ਼ਮੀਨਾਂ ਵੇਚ ਕੇ ਲੱਖ ਲੱਖ ਰੁਪਏ ਦੀਆਂ ਟਿਕਟਾਂ, ਕਿੰਨੇ ਫੰਡ ਸ਼ੋਅ ਕਰਕੇ।
ਬਿਲਕੁਲ ਬਿਲਕੁਲ। ਅੱਛਾ, ਤੁਸੀਂ ਉੱਥੇ ਜਾ ਕੇ ਮੈਨੂੰ ਇਹ ਕੰਮ ਕਰਕੇ ਦੱਸ ਦਿਓ, ਸਾਡੇ ਪੰਜਾਬੀ ਵੀ ਦੇਖੂਗੇ ਸਾਰੇ, ਮੈਨੂੰ ਦੱਸ ਦਿਓ ਉੱਥੇ ਜਾ ਕੇ ਸਾਡਾ ਪੰਜਾਬੀ ਕਿਹੜਾ ਪੁੱਠਾ ਸਿੱਧਾ ਕੰਮ ਕਰਦਾ।
ਨਹੀਂ ਕਰਦਾ, ਡਿਪੋਰਟ ਕਰ ਦਿੰਦੇ
ਅਗਰ ਕਰੂਗੇ, ਉਹਨਾਂ ਨੇ ਕਾਨੂੰਨ ਨੇ ਚੱਕਣਾ ਤੁਹਾਨੂੰ, ਜਿੰਨੀ ਸਜ਼ਾ ਬਣਦੀ ਹੈ ਉੱਥੇ ਕਾਨੂੰਨ ਦਊਗਾ। ਉਹ ਤੋਂ ਬਾਅਦ ਸਿੱਧੇ ਏਅਰਪੋਰਟ ਤੋਂ ਚਲੋ ਦਿੱਲੀ ਜਾਂ ਚੰਡੀਗੜ੍ਹ।
ਆ। ਸਾਡੇ ਲੋਕਲ ਤੁਹਾਡੇ ਪਿੰਡਾਂ ਦੀ ਗੱਲ ਕਰੂੰਗਾ ਮੈਂ, ਨਾਮ ਤਾਂ ਨਹੀਂ ਲੈਣਾ ਮੈਂ, ਫੇਰ ਕਹਿ ਦਵਾਂ। ਇੱਥੇ ਦੇ ਇੱਕ ਬੰਦਾ ਸੀਗਾ, ਸਾਡੇ ਪਿੰਡ ਦੇ ਨੇੜੇ ਤੇੜੇ ਦਾ ਸੀਗਾ, ਰਿਸ਼ਤੇਦਾਰ ਸੀ ਉਹਨਾਂ ਦਾ, ਉੱਥੇ ਸ਼ਰਾਬ ਕੱਢਦਾ ਫੜ ਲਿਆ।
ਹੂੰ
ਇੱਥੇ ਦੁਨੀਆ ਤੇ ਆਮ ਹੈ ਸ਼ਰਾਬ, ਸ਼ਰਾਬ ਕੱਢਦਾ ਫੜ ਲਿਆ।
ਬਿਲਕੁਲ
ਮਹਾਰਾਜ ਕਿੰਨੇ ਸਾਲ ਜੇਲ੍ਹ ਕੱਟ ਕੇ ਆਇਆ।
ਜੇਲ੍ਹ ਕੱਟਣੀ ਪੈਂਦੀ ਜੀ, ਕਾਨੂੰਨ ਵਿਵਸਥਾ ਵੀ ਉਹਨਾਂ ਦੀ ਠੀਕ ਹੈ। ਸੋ ਇੱਕ ਰਿਕੁਐਸਟ ਹੈ, ਜਿਨ੍ਹਾਂ ਲੋਕਾਂ ਨੇ ਇਹਨਾਂ ਨੂੰ ਮਕਾਨ ਜਾਂ ਦੁਕਾਨਾਂ ਜਾਂ ਕੋਈ ਵੀ ਕਿਰਾਏ ਤੇ ਦਿੱਤਾ, ਉਹਨਾਂ ਭਰਾਵਾਂ ਨੂੰ ਇੱਕ ਸਾਡੀ ਰਿਕੁਐਸਟ ਹੈ ਯਾਰ, ਕਮ ਸੇ ਕਮ ਇਹਨਾਂ ਦੀ ਜਾਣਕਾਰੀ ਆਪਣੀ ਲੋਕਲ ਪੁਲਿਸ ਦੇ ਨਾਲ ਜ਼ਰੂਰ ਸਾਂਝੀ ਕਰੋ।
ਹਾਂ ਹੂੰ ਮੈਂ ਤਾਂ ਕਹਿੰਦਾ ਜ਼ਿੰਮੇਵਾਰੀ ਚੱਕਣੀ ਚਾਹੀਦੀ ਉਹਨਾਂ ਨੂੰ।
ਜ਼ਿੰਮੇਵਾਰੀ ਮੇਰੇ ਹਿਸਾਬ ਨਾਲ ਉਹਨਾਂ ਨੂੰ ਉਹਦਾ ਐਫੀਡੇਵਿਟ ਲੱਗਣਾ ਚਾਹੀਦਾ ਬਕਾਇਦਾ, ਜਿਨ੍ਹਾਂ ਨੇ ਇਹਨਾਂ ਨੂੰ ਮਕਾਨ ਕਿਰਾਏ ਦਿੱਤਾ।
ਹਾਂ ਬਈ ਮੈਂ ਇਹਨੂੰ ਬੰਦੇ ਨੂੰ ਮਕਾਨ ਦਿੱਤਾ ਕਿਰਾਏ ਤੇ, ਤੇ ਇਹਦੀ ਜ਼ਿੰਮੇਵਾਰੀ ਮੇਰੀ ਹੈ।
ਮੇਰੀ ਪਤਾ ਜੀ ਗੱਲ ਕੀ ਹੈਗੀ, ਦੇਖੋ ਕ੍ਰਾਈਮ ਕਰਨੇ ਵਾਲਾ ਕਰਕੇ ਚੱਲ ਗਿਆ ਤੁਸੀਂ, ਹਾਂ, ਉਹ ਤੋਂ ਬਾਅਦ ਕਿਆ ਹੁੰਦਾ ਜੀ, ਅਗਲ ਉਹ ਅਗਲ ਚਲੋ ਆਪਾਂ ਮੰਨਦੇ ਕਿ ਸਾਡੇ ਪ੍ਰਸ਼ਾਸਨ ਨੂੰ ਉਹਦੇ ਬਾਰੇ ਪਤਾ ਵੀ ਲੱਗ ਗਿਆ ਕਿ ਉਹ ਫਲਾਨਾ ਬੰਦਾ ਯੂਪੀ ਬਿਹਾਰ ਜਾਂ ਕਿਤੇ ਵੀ ਕਿਤੇ ਦਾ ਵੀ ਲਾ ਲਓ ਉੱਥੇ ਰਹਿ ਰਿਹਾ, ਠੀਕ ਹੈ, ਉਹਨੂੰ ਲੱਭਣ ਨੂੰ ਲੱਗਾ ਸਾਲਾਂ ਲੱਗ ਜਾਣੇ।
ਅਗਲੇ ਨੇ ਪੈਸਾ ਕਮਾਇਆ ਨਾ ਉਹਦੇ ਕੋਲੋਂ। ਹੂੰ
ਉਹਦੀ ਜੇ ਪੂਰੀ ਜਾਣਕਾਰੀ ਇਹਨਾਂ ਦੇ ਪ੍ਰਸ਼ਾਸਨ ਦੇ ਕੋਲ ਹੋਵੇ, ਤੁਸੀਂ ਪਹਿਲਾਂ ਹੀ ਦਿੱਤੀ ਵੀ ਹੋਵੇ, ਤਾਂ ਉਹਨਾਂ ਨੇ ਝੱਟ ਪਤਾ ਕਰ ਲੈਣਾ ਕਿ ਕਿਹੜਾ ਕਿੱਥੇ ਦਾ।
ਕਿਹੜਾ ਕਿੱਥੇ।
ਇਹਦੀ ਇਹ ਸਾਡੀ ਇੱਕ ਰਿਕੁਐਸਟ ਹੀ ਹੈ,
ਔਰ ਇਹ ਗੱਲ ਹੋਰ ਹੈ ਜੀ, ਜਦੋਂ ਉਹਦਾ ਐਫੀਡੇਵਿਟ ਉਹਨੂੰ ਭਈਏ ਨੂੰ, ਪ੍ਰਵਾਸੀ ਨੂੰ ਕਹਾਂਗੇ ਨਾ ਵੀ ਤੇਰਾ ਥਾਣੇ ਦੇ ਵਿੱਚ ਐਫੀਡੇਵਿਟ ਲੱਗ ਗਿਆ, ਉਹਨੂੰ ਡਰ ਪੈਦਾ ਹੋਣਾ ਵੀ ਉਹ ਗਲਤ ਨਹੀਂ ਕਰ ਸਕਦਾ।
ਉਹਨੂੰ ਡਰ ਪੈਦਾ ਹੋ ਜਾਣਾ, ਮੈਂ ਗਲਤ ਨਹੀਂ ਕਰ ਸਕਦਾ।
ਹੁਣ ਅਗਲਾ ਕਹਿੰਦਾ ਕਿਸੇ ਨੂੰ ਕਿਆ ਪਤਾ ਮਾਰੇਂਗੇ ਉੜ ਜਾਏਂਗੇ।
ਹੈਗੇ ਬੰਦੇ ਤੀਹ ਤੀਹ ਪੈਂਤੀ ਪੈਂਤੀ ਸਾਲ ਜਿਨ੍ਹਾਂ ਦਾ ਰਿਕਾਰਡ ਹੋ ਰਹੇ ਪੱਕੇ, ਮਤਲਬ ਰਹਿ ਰਹੇ ਬੰਦੇ, ਉਹ ਵੀ ਤਾਂ ਰਹਿ ਰਹੇ, ਪਰ ਉਹਨਾਂ ਦੇ ਨਾਲ ਜਿਹੜੇ ਹੁਣ ਕੋਈ ਗਲਤ ਕੰਮ ਕਰਦੇ ਉਹ ਵੀ ਬਦਨਾਮ ਨਾਲੇ ਹੁੰਦੇ।
ਹੂੰ ਓਂਕਾਰ ਜੀ, ਤੁਸੀਂ ਬਲੀਵ ਨਹੀਂ ਕਰਨਾ, ਇੱਕ ਨਾ ਆਈਸਕ੍ਰੀਮ ਵੇਚਦਾ ਸੀਗਾ ਪ੍ਰਵਾਸੀ, ਤੇ ਪਰਸੋਂ ਦੀ ਗੱਲ ਆ, ਤੇ ਅਸੀਂ ਮੱਥਾ ਟੇਕ ਕੇ ਆ ਰਹੇ ਸੀਗੇ ਕੀਰਤਪੁਰ ਸਾਹਿਬ ਤੋਂ, ਤੇ ਮੇਰੀ ਵਾਈਫ, ਮੇਰੇ ਬੱਚੇ, ਅਸੀਂ, ਤੇ ਮੈਂ ਕਿਹਾ, ਬੱਚਾ ਕਹਿੰਦਾ ਪਾਪਾ ਆਈਸਕ੍ਰੀਮ ਖਾਣੀ। ਮੈਂ ਕਿਹਾ ਬੇਟੇ ਚਲੋ ਛਕ ਲੈਂਦੇ ਹਾਂ, ਕੋਈ ਗੱਲ ਨਹੀਂ। ਤੇ ਲੈਣ ਲੱਗੇ, ਮੈਂ ਉਸ ਬੰਦੇ ਨੂੰ ਜਾਣ ਕੇ ਕਿਹਾ, ਮੈਂ ਕਿਹਾ ਯਾਰ ਵੀ ਮੇਰਾ ਕੰਮ ਨਹੀਂ ਚੱਲਦਾ, ਬਈ ਮੈਂ ਨਾ ਇਹ ਆਈਸਕ੍ਰੀਮ ਦੀ ਰੇਹੜੀ ਲਗਾਣੀ ਚਾਹੁੰਦਾ,
ਹੂੰ
ਵੀ ਮੈਨੂੰ ਜੇ ਤੂੰ ਕੰਮ ਸਿਖਾ ਦਾ ਮੈਂ ਵੀ ਮੈਂ ਤੇਰਾ ਬਹੁਤ ਸ਼ੁਕਰਗੁਜ਼ਾਰ ਕਰੂੰਗਾ, ਜੋ ਤੂੰ ਕਹੂੰਗਾ ਮੈਂ ਤੈਨੂੰ ਤੇਰੀ ਪੇਮੈਂਟ ਦੇ ਦੂੰਗਾ।
ਹੂੰ ਹੂੰ
ਮਹਾਰਾਜ ਮੁੱਕਰ ਗਿਆ, ਕਹਿੰਦਾ ਬਾਬਾ ਜੀ ਆਪਕੋ ਕਿਆ ਜ਼ਰੂਰਤ ਹੈ, ਫਲਾਣ ਲੱਗ ਗਿਆ, ਆਪ ਤੋਂ ਪੰਜਾਬੀ ਲੋਕ ਹੋ, ਆਪ ਤੋਂ ਸਰਦਾਰ ਲੋਕ ਹੋ, ਆਪ ਕਿਆ ਆਈਸਕ੍ਰੀਮ ਵੇਚੋਗੇ?
ਹੂੰ ਹੂੰ
ਉਹ ਯਾਰ ਆਈਸਕ੍ਰੀਮ, ਮੈਂ ਕਿਹਾ ਵੇਚ ਕੇ ਕਿੰਨੇ ਦੀ ਆਈਸਕ੍ਰੀਮ ਹੈ? ਕਹਿੰਦਾ ਪਚਾਸ ਰੁਪਏ ਦਾ ਗਲਾਸ ਹੈ। ਉਹ ਮੈਂ ਕਿਹਾ ਤੂੰ ਪੰਜਾਹ ਰੁਪਏ ਦਾ ਇੱਥੇ ਗਲਾਸ ਵੇਚ ਰਿਹਾ, ਜੇ ਤੂੰ ਵੀਹ ਗਲਾਸ ਪੰਜਾਹ ਗਲਾਸ ਵੇਚਦੇ ਪੱਚੀ ਸੌ ਦੇ ਤਾਂ ਤੇਰੇ ਇਹੀ ਗਲਾਸ ਵਿਕ ਗਏ, ਤੇ ਤੇਰੇ ਵਾਸਤੇ ਠੀਕ ਹੈ, ਸਾਡੇ ਵਾਸਤੇ ਮਾੜਾ।
ਹੂੰ ਬਸ ਉਹੀ ਗੱਲ ਹੈ, ਮਤਲਬ ਇੱਕ ਤਰ੍ਹਾਂ ਇਹਨਾਂ ਨੇ ਨਾਰਮਲ ਹੈ ਜਾਂ ਸਬਜ਼ੀ ਹੋ ਗਈ ਜਾਂ ਕੁਲਫੀ ਵਾਲੀ ਰੇਹੜੀਆਂ ਹੋ ਗਈਆਂ ਜਾਂ ਹੋਰ ਲਾ ਲਓ, ਗੋਲ ਗੱਫੇ ਲਾ ਲਓ, ਉਹ ਹਾਂ ਉਹ ਇਹਨਾਂ ਦਾ ਹੀ ਇਹਨਾਂ ਦਾ ਹੀ ਸਿਸਟਮ ਹੈ।
ਕਹਿੰਦਾ ਮੈਂ ਹਮ ਸਿਖਾ ਨਹੀਂ ਸਕਦੇ, ਮੁੱਕਰ ਗਿਆ।
ਅੱਛਾ, ਉੱਥੇ ਫਿਰ ਸਾਡੀ ਇੱਕ ਹੋਰ ਕਰਦੇ ਵੀ ਸਾਡੇ ਪੰਜਾਬੀ ਕੰਮ ਨਹੀਂ ਕਰਦੇ, ਵੀ ਸਾਡੇ ਪੰਜਾਬੀ ਹੈ ਇਹ ਕੰਮ ਦੇ ਵਿੱਚ ਸ਼ਰਮ ਸਮਝਦਾ।
ਹਾਂ
ਯਾਰ ਸ਼ਰਮ ਨਹੀਂ ਸਮਝਦੇ ਤੁਸੀਂ, ਪੰਜਾਬੀਆਂ ਦੇ ਖਾਣੇ ਪਸੰਦ ਨਹੀਂ ਕਰਦੇ ਯਾਰ,
ਹਾਂ, ਜਿਹੜੇ ਪੰਜਾਬੀ ਹੈਗੇ ਉਹ ਵਿਹਲੇ ਪਏ ਉਹਨਾਂ ਨੂੰ ਬੈਠੇ ਆ।
ਵਿਹਲੇ ਬੈਠੇ ਜਾਂ ਤੁਸੀਂ ਦੇਖ ਲਓ, ਤੁਸੀਂ ਮੈਂ ਕਹਿੰਦਾ ਨੇਪਾਲ ਤੁਸੀਂ ਨੰਗਲ ਚੱਲ ਜਾਓ, ਨਿਊਡਲ ਬਰਗਰ ਵਾਲੇ ਇੱਕ ਆਪਣਾ ਕਿਹੜੀ ਉਹ ਮੇਨ ਮਾਰਕੀਟ ਦੇ ਬਾਹਰਲੀ ਸਾਈਡ ਬੈਠੇ ਨੇਪਾਲੀ ਸਾਰੇ, ਠੀਕ ਹੈ ਜੀ, ਉੱਥੇ ਸ਼ਾਮ ਨੂੰ ਸਾਹ ਨਹੀਂ ਆਉਂਦਾ, ਬੰਦੇ ਤੇ ਬੰਦਾ ਚੜਿਆ ਹੁੰਦਾ, ਇੰਨਾ ਕੁ ਰਸ਼ ਪਾਇਆ ਹੁੰਦਾ ਸਾਰਿਆਂ ਨੇ।
ਹੂੰ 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 ਕੋਈ ਪੰਜਾਬੀ ਉੱਥੇ ਉਹਦੇ ਕੋਲ ਜਾਂਦਾ ਨਹੀਂ।
ਉਹ ਹਾਂ, ਉਹਦੇ ਨਾਲ ਹੀ ਜੇ ਕਿਤੇ ਪੰਜਾਬੀ ਦੀ ਰੇਹੜੀ ਲੱਗੀ ਵੀ ਜਾਂ ਕੋਈ ਦੁਕਾਨ ਹੈ, ਮਤਲਬ ਹੀ ਤੁਹਾਨੂੰ ਬੰਦਾ ਦੇਖਣ ਨੂੰ ਨਹੀਂ ਮਿਲਣਾ।
ਉਹ ਅਸਲ ਸਾਡੇ ਲੋਕ
ਯਾਰ ਉਹ ਕਿਹੜਾ ਮਸਾਲਾ ਪਾਕਿਸਤਾਨ ਤੇ ਬਣਾ ਕੇ ਲਿਆਂਦਾ ਜਾਂ ਨੇਪਾਲ ਤੇ ਬਣਾ, ਉਹੀ ਤਾਂ ਇੱਥੋਂ ਸਾਡਾ ਹੀ ਮਸਾਲਾ ਵਰਤ ਰਹੇ ਹੋ,
ਨਹੀਂ, ਉਹ ਤੰਬਾਕੂ ਵਾਲਾ ਦੂਆ ਜਿਹੜਾ ਥੁੱਕ ਸਿੱਟ ਦੇ ਵਿੱਚ ਪਾਣ ਵਾਲਾ, ਉਹ ਵਿੱਚ ਟੇਸਟ ਹੋ ਜਾਂਦਾ ਨਾ ਉਹਨਾਂ ਵਾਲਾ।
ਕੁਛ ਨਾ ਕੁਛ ਤਾਂ ਰਾਜ ਹੋਣਾ ਹੀ ਹੈ।
ਹਾਂ, ਪੰਜਾਬੀ ਨਹੀਂ ਉਹ।
ਸੋ ਇਹ ਇਹ ਇੱਕ ਮਤਲਬ ਸਾਨੂੰ ਵੀ ਚਾਹੀਦਾ।
ਇਹ ਵੀ ਆਇਆ ਕਈ ਬਾਥਰੂਮਾਂ ਦੇ ਵਿੱਚ ਗੋਲ ਗੱਪਿਆਂ ਵਾਲੇ ਪਾਣੀ 'ਚ ਕਹਿੰਦੇ ਕਈ ਬਾਥਰੂਮ ਵੀ ਵੀਡੀਓ।
ਦੇਖਦੇ ਜੀ ਵੀਡੀਓ ਜੀ ਸੋਸ਼ਲ ਮੀਡੀਆ ਤੇ, ਕਿਆ ਨਹੀਂ ਦੇਖਦੇ ਲੋਕ, ਦਿਖਾਉਂਦੇ ਵੀ ਆ ਸਾਰਾ ਕੁਝ ਦਿਖਾਉਂਦੇ ਕਿ ਕਿਆ ਕਰਦੇ ਇਹ, ਪਰ ਪਤਾ ਨਹੀਂ ਫਿਰ ਵੀ ਸਾਡੇ ਜਿਹੜੇ ਪੰਜਾਬੀ ਆ ਜਾਂ ਕੋਈ ਵੀ, ਇਹਨਾਂ ਨੂੰ ਪਤਾ ਨਹੀਂ ਕਿਉਂ ਇਹਨਾਂ ਕੋਲ ਹੀ ਸਮਾਨ ਖਾਣਾ ਪਸੰਦ ਕਰਦੇ।
ਹਾਂ, ਫਿਰ ਸੋ ਇਹ ਪਤਾ ਨਹੀਂ ਹੁਣ ਪਿੱਛੇ ਕਿੰਨੇ ਕੇ ਕ੍ਰਿਮੀਨਲ ਕਰਕੇ ਆਏ ਹੁੰਦੇ ਆ ਜਿਹੜੇ ਇੱਥੇ ਬਣ ਕੇ। ਮੈਂ ਕਹਿੰਦਾ ਇਹਨਾਂ ਨੂੰ ਪੰਜਾਬ ਇੱਕ ਜਾਣੀ ਕਿ ਸਵਰਗ ਵਰਗਾ ਹੀ ਹੈ, ਜਿੱਥੇ ਇਹਨਾਂ ਪਰ ਕੋਈ ਅਸਰ ਨਹੀਂ, ਕੋਈ ਕੋਈ ਇਹਨਾਂ ਨੂੰ ਕਹਿ ਨਹੀਂ ਸਕਦਾ। ਹਿਮਾਚਲ ਦੇ ਵਿੱਚ ਤੁਸੀਂ ਦੇਖੋ, ਉੱਥੇ ਜਾ ਕੇ ਕੋਈ ਜ਼ਮੀਨ ਨਹੀਂ ਲੈ ਸਕਦਾ।
ਤੁਸੀਂ ਜ਼ਮੀਨ ਦੇਖਿਆ, ਕੋਈ ਤਾਂ ਗੱਲ ਹੈ ਨਾ ਜੀ, ਪੰਜਾਬ ਦੇ ਵਿੱਚ ਆਂਦੇ ਕਿਤੇ ਦੋ ਚਾਰ ਮਰਲੇ ਲੈਣੇ, ਮਕਾਨ ਬਣਾਉਣਾ, ਪੱਕਾ ਆਧਾਰ ਕਾਰਡ ਬਣ ਗਿਆ, ਹੋ ਗਿਆ ਜੀ।
ਉੱਤਰਾਖੰਡ, ਗੁਜਰਾਤ। ਹਾਂ
ਹੁਣ ਜੇ ਸਾਡੇ ਪੰਜਾਬੀ ਚਾਹਣ ਤਾਂ ਹਿਮਾਚਲ ਨੂੰ ਲੈ ਕੇ ਦੱਸਣ ਮਰਲਾ ਜ਼ਮੀਨ ਦਾ।
ਹੂੰ ਅੱਛਾ, ਹੁਣ ਤੁਹਾਡੀ ਗੱਲ ਕਰਦਾ ਮੈਂ, ਆਹ ਗੱਲ ਬੜੀ ਤਕੜੀ ਹੈ। ਇੱਕ ਪੰਜਾਬੀ ਮਿਲਿਆ ਜੀ ਮੈਨੂੰ, ਉਹਨਾਂ ਵਿਚਾਰਾ ਮੇਰੇ ਚੋਲੇ ਸੀਂਦਾ, ਉਹ ਪੰਜਾਬੀ ਹੈ, ਅੰਮ੍ਰਿਤਸਰ ਦੇ ਵਿੱਚ ਰਹਿੰਦਾ ਸੀਗਾ ਉਹ, ਅਨੰਦਪੁਰ ਸਾਹਿਬ ਆ ਗਿਆ। ਪੰਜਾਬੀ ਪਰਿਵਾਰ ਹੈ, ਗੁਰਸਿੱਖ ਪਰਿਵਾਰ ਹੈ, ਸਾਰੇ ਪਰਿਵਾਰ ਨੇ ਅੰਮ੍ਰਿਤ ਛਕਿਆ, ਗੁਰੂ ਨੂੰ ਮੰਨਣ ਵਾਲੇ, ਔਰ ਪਤਾ ਵੀ ਪੰਜਾਬੀ ਆ, ਪਿਓਰ ਪੰਜਾਬੀ ਹੈ। ਤੇ ਮੈਨੂੰ ਕਹਿੰਦੇ ਬਾਬਾ ਜੀ ਵੋਟ ਬਣਾਉਣੀ, ਤੇ ਮੈਂ ਕਿਹਾ ਜੀ ਤੁਹਾਡੀ ਜ਼ਮੀਨ? ਕਹਿੰਦੇ ਸਾਡੀ ਜ਼ਮੀਨ ਅੰਮ੍ਰਿਤਸਰ ਹੈਗੀ ਸੀਗੀ ਤੇ ਵੀ ਅਸੀਂ ਇੱਥੇ ਅਨੰਦਪੁਰ ਸਾਹਿਬ ਪੁੱਛਿਆ, ਉਹ ਕਹਿੰਦੇ ਵੀ ਪਹਿਲਾਂ ਉੱਥੇ ਦੀ ਵੋਟ ਕਟਾ ਕੇ ਆਓ, ਇੱਥੇ ਦੀ ਤਾਂ ਬਣੂਗੀ।
ਹੂੰ
ਕਹਿੰਦੇ ਅਸੀਂ ਉੱਥੇ ਕਟਾਤੀ ਵੋਟ। ਕਹਿੰਦੇ ਅਸੀਂ ਇੱਥੇ ਹਜੇ ਜ਼ਮੀਨ ਲੈਣੀ ਹੈਗੀ ਹੈ, ਦੇਖ ਰਹੇ ਹਾਂ, ਪਰ ਅਸੀਂ ਇੱਥੇ ਕਿਰਾਏ ਤੇ ਰਹਿੰਦੇ ਹਾਂ, ਪਰ ਸਾਡੀ ਜੇ ਵੋਟ ਬਣ ਜਾਵੇ ਇੱਥੇ।
ਹੂੰ
ਪਰ ਮੈਂ ਕਿਹਾ ਜਦੋਂ ਤੱਕ ਤੁਹਾਡੇ ਜ਼ਮੀਨ ਦੇ ਕਾਗਜ਼ ਪੱਤਰ ਨਹੀਂ ਤੁਹਾਡੇ ਪੂਰੇ ਬਣਦੇ, ਵੋਟ ਨਹੀਂ ਬਣਦੀ। ਪਰ ਉਹ ਬੰਦੇ ਪੰਜਾਬੀ ਬੰਦੇ, ਉਹਨਾਂ ਨੂੰ ਤਾਂ ਸ਼ਰਤ ਹੈ ਵੀ ਜ਼ਮੀਨ ਆਵੇ ਤੁਹਾਡੇ ਨਾਂ ਹੋਵੇ ਤਾਂ ਤੁਸੀਂ ਵੋਟ ਬਣਾ ਸਕਦੇ ਹੋ।
ਹੂੰ ਹੂੰ
ਉਹ ਪ੍ਰਵਾਸੀ ਇੱਥੇ ਝੁੰਗੀਆਂ 'ਚ ਰਹਿਣੇ ਵਾਲੇ, ਕਿਰਾਏ ਦੇ ਮਕਾਨਾਂ ਤੇ ਰਹਿਣੇ ਵਾਲੇ, ਅਸੀਂ ਫੜੇ ਨਹੀਂ ਸੀ ਦਰਿਆ ਪਰ, ਉਹ ਉਹ ਵੋਟਾਂ ਬਣਾਈ ਬੈਠੇ ਆ, ਪੰਜਾਬੀ ਦੀ ਵੋਟ ਨਹੀਂ ਬਣ ਰਹੀ।
ਬਿਲਕੁਲ ਬਿਲਕੁਲ ਪੰਜਾਬੀ ਦੀ ਵੋਟ ਨਹੀਂ ਆਉਣੀ।
ਪ੍ਰਵਾਸੀ ਦੀਆਂ ਧੜਾ ਧੜ ਬਣ ਰਹੀਆਂ ਜਾਂ ਤੁਹਾਨੂੰ ਵੀ ਪੱਗਾਂ ਲਾਹ ਰਹੇ ਨੇ, ਸਾਡੀਆਂ ਕੁੜੀਆਂ ਦੀਆਂ ਵੀਡੀਓ ਬਣਾ ਰਹੇ ਨੇ।
ਮਸਲਾ।
ਸੋ ਉਹ ਫਿਰ ਬਹੁਤ ਵੱਡਾ ਸਾਡੇ ਦੇ ਲਈ ਸਾਡੇ ਲਈ ਨੁਕਸਾਨ ਹੋਏਗਾ। ਤੇ ਓਂਕਾਰ ਜੀ ਬਹੁਤ ਜੁਝਾਰੂ ਨੌਜਵਾਨ ਹੈ ਤੇ ਅਸੀਂ ਹੋਰ ਵੀ ਗੱਲਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਕੋਲੋਂ, ਬਹੁਤ ਵੱਡਾ ਇਹਨਾਂ ਕੋਲ ਖਜ਼ਾਨਾ ਹੈ, ਤੇ ਹੋਰ ਵੀ ਅਸੀਂ ਵੱਖ-ਵੱਖ ਬੰਦਿਆਂ ਨੂੰ, ਵੱਖ-ਵੱਖ ਚੰਗੇ ਇਨਸਾਨਾਂ ਨੂੰ ਇਸ ਚੈਨਲ ਦੇ ਵਿੱਚ ਲੈ ਕੇ ਆਇਆ ਕਰਾਂਗੇ। ਤੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਚੈਨਲ ਦੇ ਨਾਲ ਜੁੜੇ ਰਹੋ ਤੇ ਤਾਂ ਜੋ ਹਰ ਇੱਕ ਨਵੀਂ ਤੁਹਾਨੂੰ ਅਪਡੇਟ ਮਿਲਦੀ ਰਹੇ, ਨੋਟੀਫਿਕੇਸ਼ਨ ਤੁਹਾਡੇ ਤੱਕ ਪੁੱਜਦਾ ਰਹੇ। ਇਸੇ ਕਰਕੇ ਤੁਸੀਂ ਬੈਲ ਆਈਕੋਨ ਵਾਲਾ ਜਿਹੜਾ ਸਬਸਕ੍ਰਾਈਬ ਦਾ ਬਟਨ ਦੱਬ ਕੇ ਬੈਲ ਆਈਕੋਨ ਵਾਲਾ ਉਹ ਬਟਨ ਜ਼ਰੂਰ ਦੱਬਣਾ, ਤਾਂ ਜੋ ਸਾਡੀਆਂ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਓਂਕਾਰ ਜੀ ਦਾ Fakkar tv ਦੇ ਵਿਹੜੇ ਵਿੱਚ ਪਹੁੰਚਣ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।